ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਪਰ ਚਾਰੇ ਜਿਹੜੀਆਂ ਵਾ ਇੱਕ ਦੂਜੇ ਤੋਂ ਕੱਟਦੀਆਂ ਵਾ ਇੱਕ ਦੂਜੇ ਨੂੰ। ਬਾਕੀ ਇਹ ਆ ਵੀ ਚਲੋ ਆਪਣੀ ਆਪਣੀ ਜਗ੍ਹਾ ਸਾਰੀਆਂ ਚੰਗੀਆਂ ਵਾ, ਤੇ ਮੇਨ ਵਾਧਾ ਇਹ ਆ ਵੀ ਸਾਰੀਆਂ ਹੀ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਸ਼ੁਕਰ ਹੈ ਮਾਲਕ ਦਾ। ਤੁਸੀਂ ਸੁਣਾਓ?
ਚਲੋ ਸ਼ੁਕਰ ਹੀ ਚਾਹੀਦਾ ਜੀ।
ਹਾਂਜੀ।
ਤੇ ਅੱਜ ਫਿਰ ਮਾਲ ਚੰਗਾ ਹੀ ਇਕੱਠਾ ਕਰ ਲਿਆ ਜੀ।
ਮਾਲ ਤੇ ਚੰਗਾ ਸੀ, 7-8 ਡੰਗਰ ਹੀ ਕੋਈ ਵਿੱਚੋਂ ਸੇਲ ਹੋ ਗਏ ਆ।
ਅੱਛਾ, ਠੀਕ ਹੈ।
ਹਾਂਜੀ।
ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਗੁਰਲਾਲ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ
ਫੋਨ ਨੰਬਰ 8699314642।
ਇਹ ਆ ਵੀ ਮੰਡੀ 'ਚ ਵੀ ਮਾਲ ਚੰਗਾ ਹੀ ਪਾਉਣਾ ਤੇ ਘਰ ਵੀ ਚੰਗਾ ਹੀ।
ਘਰ ਵੀ ਤੁਹਾਨੂੰ ਪਤਾ ਆਪਾਂ ਮਾੜਾ ਮਾਲ ਲੈਂਦੇ ਨਹੀਂ ਤੇ ਚੰਗੀ ਤੋਂ ਚੰਗੀ ਮੈਂਹ ਲੈਣੀ ਹੈ ਤੇ ਚੰਗੀ ਤੋਂ ਚੰਗੀ ਗਾਂ ਲੈਣੀ ਹੈ।
ਅੱਛਾ, ਇਹ ਆ ਵੀ ਚਲੋ ਚੰਗੇ ਪਸ਼ੂ ਦਾ ਰੇਟ ਵੀ ਚੰਗਾ ਹੁੰਦਾ ਵਾ, ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਅਗਾੜੀ ਵੀ ਪੈਸੇ ਲੱਗ ਕੇ ਜਾਣੀਆਂ ਵਾ, ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਚੰਗੇ ਉੱਚੇ ਕੱਦ ਕਾਠ 'ਚ। ਤੇ ਇੱਕ ਵਾਰੀ ਇਹ ਹਵਾਨਾ ਇਹਦਾ ਇੱਕ ਵਾਰੀ ਲਾ ਕੇ ਦੇਖ ਸਕਦੇ ਜੀ। ਹਵਾਨੇ ਦੇ ਨਾੜਾਂ ਜਿਹੜੀਆਂ ਬਰੀਕ ਬਰੀਕ ਪੂਰੇ ਹਵਾਨੇ ਤੇ ਛਪੀਆਂ ਵਾ ਜਿਹੜੀਆਂ, ਤੇ ਮਿਲਕ ਵੇਨ ਵੀ ਚੰਗੀ ਮੋਟੀ ਜਿਹੜੀ ਲੱਗੀ ਆ। ਆਹ ਦੇਖ ਸਕਦੇ ਚੰਗੀ ਮੋਟੀ ਮਿਲਕ ਵੇਨ ਆ। ਤੇ ਮਗਰ ਵੀ ਵੱਛੀ ਵੀਰ ਜੀ ਇਹਦੇ, ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਹਾਂਜੀ, ਮਗਰ ਵੱਛੀ ਜੀ। ਦੁੱਧ ਇਹਦੇ ਥੱਲੇ 30 ਕਿਲੋ ਤਿਆਰ ਆ, ਪੂਰਾ ਤਿਆਰ, ਭਾਵੇਂ ਕੋਈ 5-6 ਦਿਨ ਚੋਵੇ ਸਾਡੇ ਘਰ ਆਵੇ, ਜਿਸ ਤਰ੍ਹਾਂ ਮਰਜ਼ੀ ਚੋਵੇ।
ਤਿਆਰ ਮੌਕੇ ਤੇ ਜਿਸ ਤਰ੍ਹਾਂ ਮਰਜ਼ੀ ਚਵਾਈ ਕਰੇ। ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਸੂਆ ਇਹਦਾ ਕਿੰਨਾ ਹੋਊਗਾ?
ਸੂਆ ਦੂਜਾ ਜੇ, ਮੂੰਹੋਂ ਛੇ ਦੰਦ ਜੇ।
ਅੱਛਾ, ਮੂੰਹੋਂ ਛੇ ਦੰਦ ਆ।
ਹਾਂਜੀ
ਤੇ ਬਾਕੀ ਚਲੋ ਮਗਰ ਵੱਛੀ ਵੀ ਪਲੀ ਪਲੋਸੀ ਆ, ਦੁੱਧ ਚੰਗਾ ਛੱਡਣ ਦੇ ਵੱਛੀ ਨੂੰ।
ਹਾਂਜੀ। ਨਹੀਂ ਲੱਗਦੀ ਜਾਣੀ।
ਤੇ ਪੂਰੇ ਘੋੜੀਆਂ ਵਰਗੀ ਵੈੜ ਆ ਜਿਹੜੀ, ਘੋੜੀਆਂ ਤਾਂ ਵੀ ਉੱਚਾ ਕਰਦੇ ਆ ਇਸ ਤਰ੍ਹਾਂ ਜਿਹੜੇ ਹਿਸਾਬ ਨਾਲ ਘੋੜੀਆਂ ਹੁੰਦੀਆਂ। ਆਹ ਦੇਖ ਸਕਦੇ ਜੀ, 30 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਮੌਕੇ ਤੇ ਹੈਗਾ ਇਹਦੇ ਕੋਲ। ਆਹ ਦੇਖ ਸਕਦੇ, ਇੱਕ ਵਾਰੀ ਫੇਰ ਘੁਮਾ ਦੋ ਵੀਰ ਜੀ ਇਹਨੂੰ। ਬਾਕੀ ਰੱਸੀ ਦਾ ਤੁਰਨ ਦਾ ਥੋੜਾ ਜਿਹਾ ਕਰਦੀ ਆ, ਇੱਕ ਵਾਰੀ ਇਹ ਫੁਲਕਾਰੀ ਲਾ ਕੇ ਵੀ ਦੇਖ ਸਕਦੇ ਜੀ। ਬਾਕੀ ਹੁਣ ਦੁੱਧ ਤੇ ਆ ਗਾਂ ਪੂਰੀ। ਲੈ ਜਾਓ ਵੀਰ ਜੀ।
ਬਾਕੀ ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਨੇ ਆਪੇ ਹੀ ਵੇਖ ਲੈਣਾ ਵਾ, ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਹੈ। 30 ਕੁ ਲੀਟਰ ਮੌਕੇ ਤੇ ਤਿਆਰ ਦੱਸਦੇ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ, ਮੁੱਲ ਤੇ 1.30 ਕਰਦੇ ਆ ਇਹਦਾ।
ਅੱਛਾ, ਕਿੰਨੇ ਦੀ ਦਈਏ?
ਹਾਂਜੀ। ਦੇ ਦਾਂਗੇ 1.15 ਦੀ।
2-3 ਹਜ਼ਾਰ ਹੋਰ ਛੱਡ ਦਈਏ।
1.12 ਦੇ ਦਾਂਗੇ, ਕੋਈ ਗੱਲ ਨਹੀਂ।
10 ਦੀ ਜਾਣ ਦੋ ਪੂਰੇ ਦੀ।
ਕੋਈ ਗੱਲ ਨਹੀਂ, 10 ਦੀ ਦੇ ਦਾਂਗੇ।
1,10,000 ਦੀ ਜਿਹੜੀ।
ਦੋ ਤਿੰਨ ਟਾਈਮ ਕੋਈ ਮੇਰਾ ਵੀਰ ਚੋ ਕੇ ਖੜੇ ਭਾਵੇਂ ਦੁੱਧ।
ਤੇ ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋਰ ਹੋ ਜਾਊਗਾ ਹਨਾ।
ਹਾਂਜੀ, ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਚਵਾਈ ਕੋਈ ਜਿਸ ਤਰ੍ਹਾਂ ਮਰਜ਼ੀ ਕਰ ਦੇ।
ਚਵਾਈ ਮੇਰਾ ਵੀਰ ਇੱਕ ਨਾ ਥਣ ਵਿਖਾ ਦਿਓ।
ਹਾਂਜੀ
ਮੁੜ ਕੇ ਕੋਈ ਇਹ ਨਾ ਇੱਥੇ ਆ ਕੇ ਆਖੇ ਵੀ ਥਣ ਨਿੱਕੇ ਆ।
ਹਾਂਜੀ,
ਭਾਵੇਂ ਕੋਈ ਮਸ਼ੀਨ ਨਾਲ ਚੋਲੇ ਤੇ ਭਾਵੇਂ ਕੋਈ ਹੱਥ ਨਾਲ ਚੋਲੇ। ਅਸੀਂ ਮੁੜ ਕੇ ਜਿਹਦੀ ਸਾਈ ਪੈ ਗਈ ਇੱਥੇ ਆ ਕੇ ਅਸੀਂ ਇਹ ਗੱਲ ਨਹੀਂ ਸੁਣਨੀ ਵੀ ਇਹਦੇ ਥਣ ਨਿੱਕੇ ਆ।
ਚਵਾਈ ਇਹਦੀ ਹੋ ਜਾਣੀ। ਅੱਛਾ,
ਉਹ ਥਣ ਵੇਖ ਕੇ ਤੇ ਫੇਰ ਹੀ ਮੇਰਾ ਭਰਾ ਫੋਨ ਲਾਵੇ।
ਠੀਕ ਹੈ। ਕਰੀ ਥਣ ਤੁਹਾਨੂੰ ਫਿਰ ਤੋਂ ਦਿਖਾ ਦਈਏ ਚੰਗੀ ਤਰ੍ਹਾਂ। ਉਤਰਾ ਇਹ ਆ ਵੀ ਉਤਰਾ ਹੱਥ ਦੀ ਚਵਾਈ ਵਾਲਾ ਥਣ ਆ।
ਅਸੀਂ ਹੱਥ ਨਾਲ ਚਵਾਈ ਕਰਦੇ, ਸਾਡੀ ਮਸ਼ੀਨ ਹੋਈ ਆ ਖਰਾਬ, 2-3 ਦਿਨ ਹੋਏ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਦੁੱਧ ਤਿਆਰ ਵੀਰ ਜੀ?
ਇਹਦੇ ਕੋਲ 20 ਕਿਲੋ ਤਿਆਰ ਹੈ।
ਤਿਆਰ ਮੌਕੇ ਤੇ।
ਹਾਂਜੀ। ਇਹ ਵੀ ਸੂਈ ਨੂੰ 35-36 ਦਿਨ ਹੋ ਗਏ ਤੇ ਬੱਚਾ ਇਹਦਾ ਮਰ ਗਿਆ ਜੀ।
ਤੋਰੋ ਫਿਰ ਇਹਨੂੰ। ਬੱਚਾ ਨਹੀਂ ਇਹਦਾ ਹੈਗਾ ਹਨਾ।
ਹਾਂਜੀ।
ਠੀਕ ਹੈ। ਦੁੱਧ ਹੁਣ 20 ਲੀਟਰ ਹੈਗਾ ਮੌਕੇ ਤੇ।
ਹਾਂਜੀ।
ਲੈ ਵੀਰ ਜੀ। ਬਾਕੀ ਜਰਸੀ ਕ੍ਰੋਸ 'ਚ ਆ
ਕੱਟਾ ਬਣੋ।
ਤੇ ਦੁੱਧ ਵੀ ਚੰਗੀ ਫੈਟ ਵਾਲਾ ਹੁੰਦਾ ਇਹਨਾਂ ਦਾ। ਬਾਕੀ ਇਹ ਆ ਵੀ ਇਹਦੀ ਬੱਚੇ ਦੇ ਨਾਲ ਵੀ ਵੀਡੀਓ ਹੈਗੀ ਆ ਹਨਾ।
ਤੁਹਾਡੇ ਵੀਡੀਓ ਬਣੀ ਤੁਹਾਡੇ ਚੈਨਲ ਤੇ ਇਹਦੀ ਬੱਚੇ ਨਾਲ ਵੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 60,000 ਦੀ ਦੇ ਦਈਏ।
55 ਦੀ,
52,000 ਦੀ ਦੇ ਦਾਂਗੇ।
50 ਦੀ ਜਾਣ ਦੋ ਪੂਰੇ ਦੀ।
ਦੋ ਹੋਰ ਛੱਡ ਦਾਂਗੇ ਚੋ, ਉਹ ਫੋਨ ਲਾਵੇ ਜਿਹਨੇ ਕੋਈ 100-200 ਛੋਟ ਹੀ ਕਰਾਉਣੀ ਆ, ਉਹ ਬਾਹਰੇ ਫਰਕ ਵਾਲਾ ਫੋਨ ਨਾ ਲਾਵੇ।
ਅੱਛਾ ਅੱਛਾ ਜੀ। ਤੇ ਬਾਕੀ ਇਹ ਆ ਵੀ ਜਿਹਨੇ ਦੁੱਧ ਚੋਣਾ ਵਾ ਉਹਦੇ ਲਈ ਚੰਗੀ ਹੈ, ਦੁੱਧ ਤਿਆਰ ਤੇ ਆ ਗਾਂ ਇਹ ਵੀ। ਥਣ ਇਹਦੇ ਵੀ ਚੰਗਾ ਥਣ ਆ, ਤਰ੍ਹਾਂ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਮੱਝ ਨੂੰ ਪਰਲੇ ਬੰਨੇ ਬੰਨੂ।
ਤੇ ਮੱਝਾਂ ਵੀ ਲੈਣਤੀਆਂ ਦੋ ਫਿਰ।
ਹਾਂਜੀ, ਮੱਝਾਂ ਚਾਰ ਹੀ, ਦੋ ਵਿਕੀਆਂ।
ਠੀਕ ਹੈ ਜੀ।
ਹਾਂਜੀ।
ਆ ਵੀ ਮੱਝ ਚੰਗੇ ਦੁੱਧ ਵਾਲੀ ਜਾਪਦੀ ਆ।
ਹਾਂਜੀ, ਇਹ 20 ਤੋਂ ਪਲੱਸ ਵਾਲੀ ਹੈ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ 7 ਦਿਨ ਹੋ ਗਏ, 8 ਸੂਈ ਨੂੰ ਅੱਜ।
ਕੀ ਜੇ ਮਗਰ ਇਹਦੇ?
ਮਗਰ ਇਹਦੇ ਕੱਟੀ ਹੈ।
ਮਗਰ ਵੀ ਕੱਟੀ ਆ, ਕੋਈ ਨਹੀਂ ਰਹਿਣ ਦੋ, ਬੈਠੀ ਨਿੱਘੀ ਜਿਹੀ ਹੋ ਕੇ ਬੈਠੀ ਆ।
ਨਾੜੂ ਵੀ ਨਾਲ ਹੀ ਹੋਣਾ ਮੈਨੂੰ ਲੱਗਦਾ।
ਵੇਖ ਸਕਦੇ ਕੱਟੀ ਵੀ ਚੰਗੀ ਆ, ਤਰ੍ਹਾਂ ਹਾਈਟ ਲੈਂਥ ਕੱਟੀ ਦੀ ਹੁਣ ਤੋਂ ਹੀ ਚੰਗੀ ਆ। ਤੇ ਕਿੰਨਾ ਦੁੱਧ ਕਰ ਗਈ ਤਿਆਰ ਹੋਣੇ?
16 ਕਿਲੋ ਭਾਵੇਂ ਕੋਈ 5-6 ਦਿਨ ਕੰਡੇ ਤੇ ਰੱਖ ਕੇ ਲੈ ਜੇ।
ਅੱਛਾ, ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਤਿਆਰ ਹੈ ਬਿਲਕੁਲ ਜਿਹੜਾ।
ਠੀਕ ਹੈ।
ਹਾਂਜੀ।
ਤੇ ਖੋਲੋ ਹਾਂ ਫਿਰ ਤੋਰੀਏ ਕਰੀ ਇਹਨੂੰ ਵੀ। ਬਾਕੀ ਥੱਲਿਓਂ ਆਪਾਂ ਦੇਖ ਸਕਦੇ ਹਾਂ ਗਾਵਾਂ ਨੂੰ ਵੀ ਕੱਟਦੀ ਥੱਲਿਓਂ ਇਹ। ਤੇ ਉਸ ਤਰ੍ਹਾਂ ਦੁੱਧ ਕਿੰਨਾ ਭਰੀ ਜਾਊਗੀ ਇਹ?
20 ਕਿਲੋ ਤੋਂ ਬਾਹਰ।
ਅੱਛਾ, 20 ਲੀਟਰ ਤੋਂ ਬਾਹਰ ਜਿਹੜਾ ਭਰੀ ਜਾਊਗੀ।
ਹਾਂਜੀ।
ਬਾਕੀ ਅੱਜ ਧੁੰਦ ਧੁੰਦ ਕਾਫੀ ਪਈ ਆ, ਮੌਸਮ ਹੁਣ ਠੰਡਾ ਹੋ ਗਿਆ ਵਾ ਜਿਹੜਾ।
ਬਾਕੀ ਆਹ ਦੇਖ ਸਕਦੇ ਜੀ,
ਇਹਦਾ ਬੱਚਾ ਵੀ ਮੈਂ ਬਾਹਰ ਕੱਢ ਲਿਆ, ਫਿਰ ਫਾਇਦਾ ਨਹੀਂ।
ਮੌਕੇ ਤੇ 16 ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ, ਤੇ ਦੁੱਧ ਜਿਹੜਾ ਕਹਿੰਦੇ ਵੀ 20 ਲੀਟਰ ਤੋਂ ਬਾਹਰ ਹੀ ਜਿਹੜਾ ਇਹਨੇ ਚੱਲਣਾ ਵਾ। ਮਗਰ ਵੀ ਇਹਦੇ ਕੱਟੀ ਆ, ਸੂਈ ਸਵਾਈ ਆ। ਤੇ ਇਹਦਾ ਦੱਸਣਾ ਫਿਰ ਮੁੱਲ?
ਨਹੀਂ, ਇਹਦਾ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓ, ਫੋਨ ਲਾ ਲੇ ਹਨਾ। ਇਹ ਆ ਵੀ ਇਹਦਾ ਅੱਜ ਦਾ ਮੁੱਲ ਹੋਰ ਹੋਊਗਾ,
ਫੋਨ ਲਾ ਲਓ, ਜਦੋਂ 20 ਕਿਲੋ ਤੋਂ ਬਾਹਰ ਤਿਆਰ ਹੋ ਗਿਆ ਉਦੋਂ ਹੋਰ ਹੋਣਾ।
ਫਿਰ ਹੋਰ ਹੋ ਜਾਊਗਾ। ਬਾਕੀ ਵੈਸੇ ਤੁਸੀਂ ਕਹਿੰਦੇ ਵੀ ਉਤਰੇ ਦੁੱਧ ਤਿਆਰ ਕਰਕੇ ਵੇਚਣੀ ਆ,
ਜੇ ਤੇ ਵੇਖੀ ਠੀਕ ਹੈ ਨੇ, ਦੁੱਧ ਤਿਆਰ ਕਰਕੇ ਵੇਚੋ,
ਤੇ ਕੋਈ ਵੀਰ ਜੇ ਇਹ ਆ ਵੀ ਕੋਈ ਸੌਦਾ ਕਰਦੇ ਤੇ ਦੁੱਧ ਤਿਆਰ ਕਰਕੇ ਵੀ ਦੇ ਦੋਗੇ ਹਨਾ, ਦੁੱਧ ਤਿਆਰ ਵੀ ਕਰ ਦੋਗੇ।
ਦੁੱਧ ਤਿਆਰ ਵੀ ਕਰਦਾ। ਹਾਂ,
ਕੋਈ ਵੀਰ ਸੌਦਾ ਕਰ ਲੇ, ਆਪੇ ਫੋਨ ਲਾ ਲੇ ਕੋਈ, ਤੇ ਉਸ ਹਿਸਾਬ ਨਾਲ ਆਪੇ ਫਿਰ ਮੌਕੇ ਤੇ ਸੌਦਾ ਹੋ ਜਾਊਗਾ।
ਮੁੱਠੀ ਬੰਦੀ ਇੱਥੇ। ਬਾਕੀ ਠੰਡੀ ਬੜੀ ਹੈ ਗਾਈਆਂ ਵਾਂਗੂ।
ਹਾਂ ਦੇਖ ਸਕਦੇ, ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ ਇਹ ਵੀ, ਤੇ ਥਣ ਵੀ ਬੜਾ ਪਿਆਰਾ ਵਾ। ਹਾਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਤੇ ਮੋਟੀ ਮਿਲਕ ਵੇਨ ਲੱਗੀ ਜਿਸ ਤਰ੍ਹਾਂ ਗਾਵਾਂ ਦੀ ਹੁੰਦੀ ਆ। ਤੇ ਜਿਹੜੀ ਹੁਣ ਆਹ ਝੋਟੀ ਜੇ?
ਇਹ ਦੂਜਾ ਸੂਆ ਜੇ, ਮੂੰਹ ਛੇ ਦੰਦ ਜੀ।
ਅੱਛਾ।
ਹਾਂਜੀ, ਇਹਨੂੰ ਸੂਈ ਨੂੰ 12-13 ਦਿਨ ਹੋ ਗਏ ਆ।
ਅੱਛਾ।
ਇਹ ਆ ਝੋਟੀ 10 ਦਿਨ ਘੱਟ ਸੂਈ, ਇਹਦਾ ਬੱਚਾ ਵੀ ਥੋੜਾ ਮਤਲਬ ਨਿੱਕਾ ਵਾ।
ਅੱਛਾ। ਅੱਛਾ, ਬੱਚਾ ਹੈਗਾ ਉਸ ਤਰ੍ਹਾਂ ਇਹਦਾ?
ਹੋਣੇ ਤੇ ਹੈਗਾ ਵਾ, ਸਹੀ ਸਲਾਮਤ ਹੈ ਬਿਲਕੁਲ।
ਅੱਛਾ।
ਹੋਣੇ ਤੇ ਦਿਨ ਪੂਰੇ ਹੁੰਦੇ ਜਾਂਦੇ ਆ, ਦੁੱਧੋਂ ਵੱਧਦੀ ਜਾਂਦੀ। ਹੁਣ 10 ਕਿਲੋ ਤਿਆਰ ਹੋ ਗਿਆ ਵਾ।
ਅੱਛਾ, ਤੇ ਇਹ ਕਿੰਨਾ ਦੁੱਧ ਕਰੀ ਜਾਓਗੇ?
ਹਾਂਜੀ, 15-16 ਕਿਲੋ।
15-16 ਲੀਟਰ ਕਰੀ ਜਾਓ।
ਹਾਂਜੀ,
ਤੇ ਤੋਰ ਦੋ ਫਿਰ ਇਹ ਵੀ।
ਮੂੰਹ ਛੇ ਦੰਦ ਜੇ, ਦੰਦ ਵਿਖਾ ਦੋ ਇਹਦਾ, ਉਹ ਬੱਚਾ ਵਿਖਾ ਦਿੰਦੇ।
ਇਹਦਾ ਬੱਚਾ ਕਿਹੜਾ ਜੇ? ਬੱਚਾ ਵਿਖਾ ਦਿੰਦੇ ਆ ਤਰ੍ਹਾਂ ਤੁਹਾਨੂੰ। ਆਹ ਬੱਚਾ ਉਸ ਤਰ੍ਹਾਂ ਇਹਦਾ, ਆਹ ਦੇਖ ਸਕਦੇ, ਬੱਚਾ ਵੀ ਛੋਟਾ ਆ ਨੋਰਮਲ ਬੱਚਿਆਂ ਨਾਲੋਂ। ਉਸ ਤਰ੍ਹਾਂ ਹੁਣ ਵਾਲ ਵੂਲ ਆ ਗਏ ਆ, ਆਉਂਦੇ ਆ ਵਾ।
ਬਾਕੀ ਪੂਰਾ ਐਕਟਿਵ ਹੈ ਬੱਚਾ, ਭਾਵੇਂ ਸਾਰੀ ਮੱਝ ਚੁੰਗ ਜੇ।
ਠੀਕ ਹੈ। ਬਾਕੀ ਝੋਟ ਕਿੰਨੇ ਦੰਦ ਜੇ?
ਹਾਂਜੀ, ਦੰਦ ਵਿਖਾ ਦਈਏ ਜੇ ਵਿਖਾਉਣੇ ਆ। ਛੇ ਦੰਦ ਜੀ,
ਠੀਕ ਹੈ। ਬਾਕੀ ਉਸ ਤਰ੍ਹਾਂ ਪੂਰੀ ਜਵਾਨ ਝੋਟੀ। ਲੈ ਜਾਓ ਇੱਕ ਵਾਰੀ, ਤੋਰ ਦੋ ਇੱਧਰ ਨੂੰ।
ਲੰਮੀ ਤੋਰਦੇ ਆ।
ਕੱਦ ਇਹਦਾ ਬੜਾ ਉੱਚਾ ਜਿਹੜਾ,
ਹਾਂਜੀ,
ਚੰਗੀ ਸ਼ੌਕੀਨ ਝੋਟੀ ਆ। ਇਹ 10 ਕੁ ਦਿਨ ਜਿਹੜਾ ਕਹਿੰਦੇ ਵੀ ਪਹਿਲਾਂ ਸੂਈ ਆ। ਤੇ ਥਣ ਇਹਦਾ ਵੀ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਠੀਕ ਹੈ। ਤੇ ਮੁੱਲ ਫਿਰ ਇਹਦਾ
ਦੇ ਦਾਂਗੇ 1.35 ਦੀ।
1.35 ਦੀ ਕਿ ਕਰ ਦਈਏ ਮਾਣ ਤਾਨ?
ਹਾਂਜੀ, 1.25 ਦੇ ਦਾਂਗੇ।
ਅੱਛਾ, ਠੀਕ ਹੈ।
ਹਾਂਜੀ,
ਬਾਕੀ ਕੋਈ ਫੋਨ ਲਾਵੇ।
ਫੋਨ ਲਾਵੇ, ਅੱਜ ਦਾ ਮੁੱਲ ਹੈ, ਜਿੱਦਣ ਦੁੱਧ 15-16 ਕਿਲੋ ਤਿਆਰ ਹੋ ਗਿਆ ਉਦੋਂ ਹੋਰ ਮੁੱਲ ਹੋਣਾ ਵਾ।
ਠੀਕ ਹੈ ਜੀ, ਕੋਈ ਫੋਨ ਲਾ ਲਊ ਤਾਂ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਚੋ ਚਵਾ ਕੇ ਖੜੇ ਕੋਈ ਹਨਾ,
5-6 ਟਾਈਮ ਚੋਵੇ ਭਾਵੇਂ।
ਤਸੱਲੀ ਕਰਕੇ ਖੜੇ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।